ਭੂੰਗਾ ਸਾੜੀਆਂ ਤੇ ਕਾਪੀਆਂ ਸਾੜ ਰਹੇ ਆ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਫੜੋ, ਫੜੋ, ਫੜੋ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਹੜੀ ਦਾ ਦਿਨ ਹੈ ਔਰ ਅੱਜ ਲੋਹੜੀ ਜਿਸ ਢੰਗ ਦੇ ਨਾਲ ਮਨਾਈ ਜਾ ਰਹੀ ਹੈ, ਇੱਥੇ ਜਿਹੜੀ ਨਵੀਂ ਖੇਤੀ ਮੰਡੀ ਨੀਤੀ ਆਈ ਹੈ, ਉਸ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ। ਔਰ ਅੱਜ ਲੋਹੜੀ ਦੇ ਦਿਨ ਵੀ ਜਿਹੜੀ ਕਾਪੀਆਂ ਨੇ ਉਸ ਖੇਤੀ ਨੀਤੀ ਦੇ ਡਰਾਫਟ ਦੀਆਂ, ਉਹ ਇਸ ਭੁੱਗੇ ਦੇ ਵਿੱਚ ਸਾੜੀਆਂ ਜਾ ਰਹੀਆਂ ਨੇ। ਇੱਥੇ ਬੀਬੀਆਂ ਮੌਜੂਦ ਹੈ, ਇੱਥੇ ਕਿਸਾਨ ਆਗੂ ਮੌਜੂਦ ਹੈ ਔਰ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ। ਲੋਹੜੀ ਦਾ ਤਿਉਹਾਰ ਜਿਹੜਾ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਹੜੀ ਦਾ ਦਿਨ ਹੈ ਔਰ ਮੋਰਚੇ ਦੇ ਉੱਪਰ
ਕਿਸਾਨ।
ਔਰ ਤੀਜੀ ਗੱਲ, ਲੋਹੜੀ ਦਾ ਤਿਉਹਾਰ ਆ, ਲੋਹੜੀ ਦੇ ਤਿਉਹਾਰ ਦੀ ਬਹੁਤ ਵੀ ਅੱਜ ਜਿਹੜੀ ਖੇਤੀ ਕਾਨੂੰਨ ਸੈਂਟਰ ਸਰਕਾਰ ਨੇ ਇਸ ਮੋਰਚਿਆਂ ਨੂੰ ਢਾਹ ਲਾਉਣ ਲਈ ਜਿਹੜਾ ਸਟੇਟਾਂ ਨੂੰ ਭੇਜਿਆ, ਉਹਦੀ ਅੱਜ ਅਸੀਂ ਕਾਪੀਆਂ ਸਾੜਾਂਗੇ। ਮਾਈਆਂ ਭੈਣਾਂ, ਜਿਹੜੀ ਮੂੰਗਫਲੀ ਜਲ ਚੁੱਲ੍ਹੇ ਪਾ, ਜਿਹੜਾ ਉਹ ਲੋਹੜੀ ਨੂੰ ਆਪਾਂ ਗਾਉਂਦੇ ਆ, ਉਹ ਸਾਡੀਆਂ ਮਾਵਾਂ ਭੈਣਾਂ ਔਰ ਬੱਚੀਆਂ ਇਹ ਪਹਿਲਾਂ ਕਹਿ ਰਹੀਆਂ ਸੀ। ਸੋ ਮੈਂ ਸਮਝਦਾ ਵੀ ਸਰਕਾਰਾਂ ਨੂੰ ਇੱਥੋਂ ਕਿਤੇ ਨਾ ਕਿਤੇ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਵੀ ਕਿੰਨੇ ਤਿਉਹਾਰ ਨਿਕਲ ਕੇ 11 ਮਹੀਨੇ ਦੇ ਉਹ ਸਾਰੇ ਬਾਰਡਰਾਂ ਤੇ ਮਨਾਏ ਹੈਗੇ ਵਾ।
ਉਸਤਾਦ,
ਸੋ ਮੈਂ ਸਮਝਦਾ ਵੀ ਜਿੱਥੇ ਅੱਜ ਵੀ ਸਰਕਾਰ ਸੁੱਤੀ ਪਈ ਆ, ਸਾਡਾ ਜਰਨੈਲ ਤਿਲ ਤਿਲ ਰਿਚ ਰਿਹਾ, ਮੌਤ ਵਾਲੇ ਪਾਸੇ ਜਾ ਰਿਹਾ, 49ਵਾਂ ਦਿਨ ਹੋ ਗਿਆ, ਤਾਂ ਸਰਕਾਰਾਂ ਚੁੱਪ ਕਿਉਂ? ਸਰਕਾਰਾਂ ਬਣਦੀਆਂ
ਬਾਬਾ ਜੀ, ਫੋਨ ਪਿੱਛੇ ਕਰੋ।
ਲੋਕਾਂ ਲਈ ਬਣਦੀਆਂ, ਤੇ ਅੱਜ ਲੋਕਾਂ ਦੀ ਗੱਲ ਸੁਣੀ ਨਹੀਂ ਜਾਂਦੀ। ਕਿਸਾਨ ਨੂੰ ਅੰਨਦਾਤਾ ਵੀ ਕਿਹਾ ਜਾਂਦਾ, ਪਰ ਅੰਨਦਾਤਾ ਦੀ ਸੁਣਦਾ ਕੋਈ ਨਹੀਂ। ਅੰਨਦਾਤਾ ਅੱਜ 49ਵੇਂ ਦਿਨ ਤੇ ਭੁੱਖਾ ਹੈ, ਪਰ ਕਿਸੇ ਨੇ ਸੈਂਟਰ ਸਰਕਾਰ ਦੇ ਜੂੰ ਨਹੀਂ ਸਰਕੀ। ਜੇ ਪੰਜਾਬ ਦੀ ਆਪਾਂ ਬੀਜੇਪੀ ਦੀ ਲੀਡਰਸ਼ਿਪ ਆ, ਉਹ ਵੀ ਚੁੱਪ ਧਾਰੀ ਬੈਠੀ ਆ, ਪੰਜਾਬ ਸਰਕਾਰ ਵੀ ਚੁੱਪ ਧਾਰੀ ਬੈਠੀ ਆ, ਔਰ ਜਿਹੜੀ ਆਪੋਜੀਸ਼ਨ ਆ, ਉਹ ਵੀ ਚੁੱਪ ਧਾਰੀ ਬੈਠੀ ਆ। ਸੋ ਮੈਂ ਸਮਝਦਾ ਵੀ ਜਿਹੜੀ ਸਰਬ ਸਾਂਝੀ ਮੀਟਿੰਗ ਬੁਲਾ ਲੈਣੀ ਚਾਹੀਦੀ ਉਦੋਂ ਜਿੱਥੇ ਵੀ, ਜੇ ਆਪਾਂ ਇਤਿਹਾਸ ਦੇਖੀਏ, 70-75 ਸਾਲਾਂ ਤੋਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਸਮੇਂ-ਸਮੇਂ ਤੇ, ਚਾਹੇ ਸਟੇਟ ਚ ਆਈਆਂ, ਚਾਹੇ ਸੈਂਟਰ ਚ ਆਈਆਂ, ਕਿਤੇ ਨਾ ਕਿਤੇ ਖੇਤੀ ਸੈਕਟਰ ਲਈ ਇਹਨਾਂ ਲੋਕਾਂ ਤੋਂ ਪਾਲਿਸੀ ਤਿਆਰ ਨਹੀਂ ਹੋਈ।
ਕਿਉਂ ਖਰਾਬ ਕਰਦੇ ਬਾਈ ਯਾਰ?
ਅੱਜ ਉਹਦੀ ਬਦੌਲਤ ਅਸੀਂ ਅੱਜ 11 ਮਹੀਨੇ ਦੇ ਬਾਰਡਰਾਂ ਤੇ ਪਹਿਲਾਂ ਵੀ ਬੈਠੇ ਆ। ਸਾਡੇ ਕਿੰਨੇ ਨੌਜਵਾਨ ਇੱਥੇ 38 ਦੇ ਲਗਭਗ ਸ਼ਹੀਦ ਹੋ ਗਏ, ਬੱਚਿਆਂ ਦੀਆਂ ਅੱਖਾਂ ਚਲੇ ਗਈਆਂ, ਕਿੰਨੇ ਬੱਚਿਆਂ ਦੇ ਔਰ ਸੱਟਾਂ ਲੱਗੀਆਂ ਗੰਭੀਰ ਰੂਪ ਦੇ ਵਿੱਚ, ਔਰ ਜੋ ਅਤਿਆਚਾਰ ਹੋ ਰਿਹਾ ਸਾਡੇ ਤੇ, ਉਹ ਇੱਕ ਮੈਂ ਸਮਝਦਾ ਵੀ ਲੋਕਾਂ ਨੂੰ ਵੀ ਇੱਕ, ਜਿਵੇਂ ਇੱਥੋਂ ਕਾਲ ਦਿੱਤੀ ਗਈ ਸੀ ਜਦ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਵੀ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਗਈ ਸੀ ਇੱਥੇ ਖਨੌਰੀ ਬਾਰਡਰ ਤੇ ਵੀ 13,000 ਦੇ ਲਗਭਗ ਪਿੰਡ ਆ, ਇੱਕ ਟਰਾਲੀ 10 ਬੰਦੇ ਹਰ ਪਿੰਡ ਤੋਂ ਹੋਣੇ ਚਾਹੀਦੇ ਆ, ਤਾਂ ਜਿੱਤ ਵਾਲੇ ਪਾਸੇ ਨੂੰ ਆਪਾਂ ਦਿਨ ਪਰ ਦਿਨ ਵੱਧ ਰਹੇ ਆ, ਕਿਉਂਕਿ ਡੱਲੇਵਾਲ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ। ਹੁਣ ਸਾਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਔਰ ਸਰਕਾਰਾਂ ਇਸ ਚੀਜ਼ ਤੋਂ ਭੱਜ ਚੁੱਕੀਆਂ। ਸੋ ਮੈਂ ਸਮਝਦਾ ਇਸ ਤਿਉਹਾਰਾਂ ਨੂੰ ਲੈ ਕੇ ਔਰ ਜਿਹੜਾ ਡੱਲੇਵਾਲ ਸਾਹਿਬ ਦੀ ਸਾਡੀ ਭੂਆ ਜੀ ਕਹਿ ਲਓ, ਸਿਸਟਰ ਇੱਥੇ ਹੈਗਾ, ਪੂਰਾ ਪਰਿਵਾਰ ਇੱਥੇ ਹੈਗਾ ਵਾ। ਇਹਨਾਂ ਚੀਜ਼ਾਂ ਤੋਂ ਸੇਧ ਲੈਣੀ ਚਾਹੀਦੀ ਹੈ। ਇੱਕ ਭਰਾ ਨੂੰ 49 ਦਿਨ ਹੋ ਗਏ, ਭੈਣਾਂ ਇੱਥੇ ਬੈਠੀਆਂ ਨੇ, ਉਹਨਾਂ ਦਾ ਪੋਤਾ ਵੀ ਆਉਂਦਾ ਤੇ ਉਹਨਾਂ ਦਾ ਬੇਟਾ, ਨੂੰਹ ਰਾਣੀ ਆਉਂਦੀ ਆ। ਸੋ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸਰਕਾਰਾਂ ਨੂੰ ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਉਹ ਮੰਨਣੀਆਂ ਚਾਹੀਦੀਆਂ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਜਿਹੜੀਆਂ ਕਾਪੀਆਂ ਨੇ ਉਹ ਵੀ ਹੁਣ ਵੰਡੀਆਂ ਜਾ ਰਹੀਆਂ ਨੇ, ਕਿਉਂਕਿ ਇਨ ਕਾਪੀਆਂ ਨੂੰ ਸਾੜਿਆ ਜਾਏਗਾ। ਡੱਲੇਵਾਲ ਸਾਹਿਬ ਦਾ ਪਰਿਵਾਰ ਜਿਹੜਾ ਉਹ ਵੀ ਇੱਥੇ ਮੌਜੂਦ ਹੈ। ਕਿਸਾਨ ਸਾਰੇ ਇੱਥੇ ਡਟੇ ਹੋਏ ਨੇ। ਪਿਛਲੇ 13 ਫਰਵਰੀ ਤੋਂ ਜਿਸ ਢੰਗ ਦੇ ਨਾਲ ਮੋਰਚਾ ਜਿਹੜਾ ਉਹ ਲੱਗਿਆ ਹੋਇਆ, ਉਸ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਡਟੇ ਹੋਏ ਨੇ ਤੇ ਹੁਣ ਜਿਹੜੀਆਂ ਕਾਪੀਆਂ ਸਾੜਨ ਦਾ ਸਿਲਸਿਲਾ ਜਿਹੜਾ ਉਹ ਵੀ ਸ਼ੁਰੂ ਹੋਏਗਾ। ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ, ਖਨੌਰੀ ਮੋਰਚੇ ਦੀਆਂ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ।
ਅੱਛਾ, ਲੈਣੇ ਲੈਣੇ, ਧੰਨਵਾਦ। ਆਪਣਾ ਇੱਕ ਧੰਨਵਾਦ।
ਨਹੀਂ, ਨਹੀਂ, ਕੋਈ ਨਹੀਂ। ਉਹ ਕਾਪੀਆਂ ਨੇ, ਤੁਸੀਂ ਦੇਖ ਸਕਦੇ ਹੋ, ਨੈਸ਼ਨਲ Framework of Agriculture Marketing, ਯਾਨੀ ਖੇਤੀ ਦੀ ਜਿਹੜੀ ਮੰਡੀ ਨੀਤੀ ਨਵੀਂ ਆਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਅਗਰ ਆਹ ਪਾਲਿਸੀ ਪੰਜਾਬ ਦੇ ਵਿੱਚ ਲਾਗੂ ਹੁੰਦੀ ਹੈ ਤੇ ਪੰਜਾਬ ਦਾ ਜਿਹੜਾ ਮੰਡੀਕਰਨ ਵਾਲਾ ਖੇਤਰ ਹੈ ਉਹ ਪੂਰੀ ਤਰ੍ਹਾਂ ਨਾਲ ਖਤਮ ਹੋ ਜਾਊਗਾ।
ਹੋ ਗਿਆ ਜੀ।
ਮੰਡੀ ਵਿਵਸਥਾ ਪੰਜਾਬ ਦੀ ਜਿਹੜੀ ਸਭ ਤੋਂ ਬਿਹਤਰ ਮੰਨੀ ਜਾਂਦੀ ਸੀ, ਉਹ ਖਰਾਬ ਹੋ ਜਾਊਗੀ ਇਸ ਦੇ ਨਾਲ। ਇਸੇ ਕਰਕੇ ਇਸ ਨੀਤੀ ਦਾ, ਇਸ ਦੇ ਖਿਲਾਫ ਜਿਹੜਾ ਇੱਥੇ ਵਿਰੋਧ ਹੁੰਦਾ ਹੋਇਆ ਨਜ਼ਰ ਆ ਰਿਹਾ। ਔਰ ਜਿਹੜੀ ਤਸਵੀਰ ਵੀ ਤੁਹਾਨੂੰ ਲਗਾਤਾਰ ਅਸੀਂ ਵਿਖਾ ਰਹੇ ਹਾਂ ਖਨੌਰੀ ਮੋਰਚੇ ਦੇ ਉੱਪਰ ਜਿਸ ਢੰਗ ਦੇ ਨਾਲ ਕਿਸਾਨ ਡਟੇ ਹੋਏ ਨੇ ਔਰ ਹਰ ਇੱਕ ਤਿਉਹਾਰ ਜਿਹੜਾ ਇਸੇ ਢੰਗ ਦੇ ਨਾਲ ਮਨਾਇਆ ਜਾਂਦਾ। ਅੱਜ ਲੋਹੜੀ ਜਿਹੜੀ ਹੈ ਉਹ ਇੱਥੇ ਮਨਾਈ ਜਾ ਰਹੀ ਹੈ। ਹੋਰ ਵੀ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।
ਰੇਵੜੀਆਂ, ਫੁੱਲੜੀਆਂ ਤੇ ਨਾਲ ਮਿੱਠਾ ਵੰਡਿਆ ਜਾਂਦਾ ਹੈ। ਤੇ ਸਾਡਾ ਜਰਨੈਲ ਅੱਜ ਪਾਣੀ ਤੇ ਹੈ 46 ਦਿਨਾਂ ਤੋਂ, 49 ਦਿਨਾਂ ਤੋਂ। ਤੇ ਇੱਕ ਸਾਡੇ ਵਾਸਤੇ ਕੋਈ ਤਿਉਹਾਰ ਨਹੀਂ ਹੈ ਇਹ। ਸਾਡੀ ਇਹ ਤੇ ਅਸੀਂ ਇੱਕ ਜਿਹੜਾ ਹੈਗਾ ਦੁੱਖ ਦਾ ਪ੍ਰਗਟਾਵਾ ਕਰ ਰਹੇ ਹਾਂ, ਇੱਕ ਵਿਰੋਧ ਦੇ ਰੂਪ ਦੇ ਵਿੱਚ ਇਸ ਨੂੰ ਜਿਹੜਾ ਕਾਪੀਆਂ ਨੂੰ ਸਾੜਨ ਵਾਸਤੇ ਇੱਥੇ ਮਨਾਇਆ ਜਾ ਰਿਹਾ। ਸਾਡਾ ਤਿਉਹਾਰ, ਸਾਡਾ ਤਿਉਹਾਰ ਹੁੰਦਾ ਘਰਾਂ 'ਚ ਹੁੰਦੇ ਸਾਡੇ ਬੱਚਿਆਂ ਦੇ ਨਾਲ, ਪਰਿਵਾਰਾਂ ਦੇ ਨਾਲ, ਸਾਡੇ ਪਰਿਵਾਰ ਦੇ ਨਾਲ। ਸਾਰਾ ਸਾਰਾ ਕਿਸਾਨ ਸਮਾਜ, ਮਜ਼ਦੂਰ ਸਮਾਜ, ਆਵਾਮ ਸਾਰਾ ਸੜਕਾਂ ਤੇ ਹੈ। ਤੇ ਇਸ ਦੇਸ਼ ਦੇ ਸਰਕਾਰ ਨੂੰ, ਹਕੂਮਤ ਨੂੰ ਇੱਕ ਉਹਦੇ ਮੂੰਹ ਤੇ ਥੱਪੜ ਹੈ ਕਿ ਜਿਹੜੇ ਜਿਹੜੇ ਤਬਕੇ ਕਰਕੇ ਪੂਰਾ ਦੇਸ਼ ਹੈ, ਜਿਹਨੂੰ ਕ੍ਰਿਸ਼ੀ ਪ੍ਰਧਾਨ ਦੇਸ਼ ਕਹਿੰਦੇ ਆ, ਉਹ ਕ੍ਰਿਸ਼ੀ ਪ੍ਰਧਾਨ ਦੇਸ਼ ਦਾ ਅੱਜ ਇੱਕ ਹਰ ਇੱਕ ਬੰਦਾ ਅੱਜ ਸੜਕਾਂ ਦੇ ਉੱਤੇ ਹੈ। ਇਸ ਕਰਕੇ
ਸਰ, ਸਾਹਮਣੇ ਦੇਖੋ ਸਰ, ਉਧਰ ਦੇਖੋ।
ਉਹ ਸਾੜੋ ਯਾਰ, ਸਾਡੇ ਧੂੰਆਂ ਪਈ ਜਾਂਦਾ।
ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਕਾਰਪੋਰੇਟ ਘਰਾਣਿਆਂ ਦੀ ਸਰਕਾਰ
ਮੁਰਦਾਬਾਦ! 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 ਮੁਰਦਾਬਾਦ!
ਕਾਰਪੋਰੇਟ ਘਰਾਣਿਆਂ ਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਮੋਦੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ!
ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ!
ਲਗਾਤਾਰ ਤੁਹਾਨੂੰ ਜਿਹੜੀਆਂ
ਪਹਿਰਾ ਦਿਆਂਗੇ ਠੋਕ ਕੇ।
ਖਨੌਰੀ ਬਾਰਡਰ ਤੇ ਕੀਤਾ ਹੋਇਆ ਵੱਡੇ
ਪਹਿਰਾ ਦਿਆਂਗੇ ਠੋਕ ਕੇ।
ਜਿਹੜਾ ਖੇਤੀ
ਪਹਿਰਾ ਦਿਆਂਗੇ ਠੋਕ ਕੇ।
ਉਹਦੀਆਂ ਕਾਪੀਆਂ ਨੇ ਜਿਹੜੀਆਂ ਖਨੌਰੀ ਬਾਰਡਰ ਤੇ ਕਾਪੀਆਂ ਸਾੜ ke lohari manai ਜਾ ਰਹੀ ਹੈ। ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਹੈਗੀਆਂ।
ਜਿੰਦਾਬਾਦ, ਜਿੰਦਾਬਾਦ।
ਜਦ ਤੱਕ ਦੁਖੀ ਕਿਸਾਨ ਰਹੇਗਾ, ਧੱਕੀ ਚੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਧੱਕੀ ਚੱਕੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਜਦ ਤੱਕ ਦੁਖੀ ਕਿਸਾਨ ਰਹੇਗਾ। ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ।
ਇਹ ਜਿਹੜੇ ਰੋਸ ਵਜੋਂ ਜਿਹੜਾ
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ।
ਜਿੰਦਾਬਾਦ, ਜਿੰਦਾਬਾਦ।
ਜਗਜੀਤ ਸਿੰਘ ਡੱਲੇਵਾਲ।
ਜਿੰਦਾਬਾਦ, ਜਿੰਦਾਬਾਦ।
ਜਗਜੀਤ ਸਿੰਘ ਡੱਲੇਵਾਲ।
ਜਿੰਦਾਬਾਦ, ਜਿੰਦਾਬਾਦ।
ਵੇਖੋ ਸਰ।
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ।
ਪਾਣੀ ਦੇ ਉੱਪਰ ਸਾਡਾ
ਥੋੜਾ ਪਿੱਛੇ ਹੋ ਜਾਓ।